ਇਹ ਦੁਨੀਆ ਦੀ ਕੀ ਗੱਲ ਆਖਾਂ, ਵੇਖੀ ਜਾ ਪਰ ਬੋਲੀਂ ਨਾ। ਇਹ ਦਰਦਾਂ ਵਿੱਚੋਂ ਵੀ ਮਜ਼ਾ ਲੈਂਦੀ, ਦੁੱਖ ਦਰਦ ਕਿਸੇ ਨਾਲ ਫੋਲੀਂ ਨਾ। ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਅੱਜ ਅਸੀਂ ਗੱਲ ਕਰਨੀ ਦੋਗਲੇ ਲੋਕਾਂ ਦੀ ਕਿ ਦੋਗਲੇ ਲੋਕ ਕੌਣ ਹੁੰਦੇ ਆ। ਸਭ ਤੋਂ ਪਹਿਲਾਂ ਤਾਂ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਦੋਗਲੇ ਲੋਕ ਜਿਹੜੇ ਦੋ ਗੱਲਾਂ ਕਰਦੇ ਹੋਣ, ਭਾਵ ਇੱਕ ਪਾਸਾ ਨਾ ਕਰਦੇ ਹੋਣ, ਦੋਵੇਂ ਪਾਸੇ ਹੀ ਰੱਖਦੇ ਹੋਣ, ਭਾਵ ਦੋਵੇਂ ਲੱਡੂ ਆਪਣੇ ਹੱਥ ਵਿੱਚ ਰੱਖਣਾ ਚਾਹੁੰਦੇ ਹੋਣ, ਤੇ ਫਿਰ ਉਹ ਹੁੰਦੇ ਦੋਗਲੇ ਲੋਕ, ਜਿਹੜੇ ਤੁਹਾਡੇ ਮੂੰਹ ਤੇ ਤੁਹਾਡੀਆਂ ਸਿਫਤਾਂ ਕਰਦੇ ਹੋਣ, ਤੁਹਾਡੇ ਮੂੰਹ ਤੇ ਤੁਹਾਨੂੰ ਸਲਾਹੁੰਦੇ ਹੋਣ ਤੇ ਉਹ ਤੁਹਾਡੀਆਂ ਸਿਫਤਾਂ ਕਰਦੇ ਹੋਣ ਤੇ ਦੂਜੇ ਦੀਆਂ ਬੁਰਾਈਆਂ ਤੁਹਾਡੇ ਕੋਲ ਆ ਕੇ ਕਰਦੇ ਹੋਣ। ਤੇ ਫਿਰ ਉਹ ਲੋਕ ਜਦੋਂ ਦੂਜਿਆਂ ਕੋਲ ਜਾਂਦੇ ਨੇ ਨਾ, ਤਾਂ ਫਿਰ ਉਹ ਉਹਨਾਂ ਦੀਆਂ ਸਿਫਤਾਂ ਕਰਨ ਲੱਗ ਜਾਂਦੇ ਨੇ ਤੇ ਤੁਹਾਡੀਆਂ ਬੁਰਾਈਆਂ ਕਰਦੇ ਹੋਣਗੇ। ਇਹੋ ਜਿਹੇ ਲੋਕਾਂ ਨੂੰ ਪਹਿਚਾਣਿਆ ਤਾਂ ਜਾਂਦਾ ਆ, ਪਰ ਫਿਰ ਵੀ ਕਈ ਵਾਰ ਇਨਸਾਨ ਦਾ ਦਿਲ ਦਿਮਾਗ ਤੇ ਭਾਰਾ ਪੈ ਜਾਂਦਾ, ਕਿਉਂਕਿ ਦਿਮਾਗ ਤਾਂ ਦੱਸ ਦਿੰਦਾ ਆ ਕਿ ਇਹ ਵਿਅਕਤੀ ਇਵੇਂ ਦਾ ਆ, ਕਿਉਂਕਿ ਸਮਝਣ ਤੇ ਸੋਚ ਸ਼ਕਤੀ ਹਰੇਕ ਕੋਲ ਹੁੰਦੀ ਤੇ ਵਿਅਕਤੀ ਸਮਝ ਵੀ ਜਾਂਦਾ ਕਿ ਇਹ ਜੋ ਮੇਰੇ ਕੋਲ ਦੂਜੇ ਦੀਆਂ ਬੁਰਾਈਆਂ ਕਰ ਰਿਹਾ, ਇਹ ਮੇਰਾ ਤਾਂ ਹੈ ਨਹੀਂ, ਇਹ ਮੇਰੀਆਂ ਵੀ ਦੂਜੇ ਕੋਲ ਜ਼ਰੂਰ ਕਰਦਾ ਹੋਵੇਗਾ। ਪਰ ਕਈ ਵਾਰ ਇਨਸਾਨ ਜਿਹੜਾ ਉਹ ਮਜਬੂਰ ਹੁੰਦਾ, ਉਹ ਦਿਲ ਦੀ ਮੰਨ ਲੈਂਦਾ ਕਿ ਨਹੀਂ, ਕੋਈ ਗੱਲ ਨਹੀਂ, ਚਲੋ ਛੱਡੋ। ਪਰ ਇਹੋ ਜਿਹੇ ਲੋਕਾਂ ਤੋਂ ਹਮੇਸ਼ਾ ਬਚ ਕੇ ਰਹਿਣਾ ਚਾਹੀਦਾ। ਤੇ ਫਿਰ ਜਿਹੜੇ ਇਹ ਦੋਗਲੇ ਲੋਕ ਹੁੰਦੇ ਨੇ ਨਾ, ਇਹ ਕਈ ਵਾਰ ਕੀ ਕਰਦੇ ਨੇ ਕਿ ਤੁਹਾਡੇ ਮੂੰਹ ਤੇ ਤੁਹਾਡੀ ਤਰੱਕੀ ਜਾਂ ਤੁਹਾਡੇ ਸੁਭਾਅ ਬਾਰੇ ਸਿਫਤਾਂ ਕਰਨਗੇ ਕਿ ਜੋ ਤੂੰ ਕੀਤਾ ਬਹੁਤ ਵਧੀਆ, ਮੈਂ ਬਹੁਤ ਖੁਸ਼ ਹਾਂ। ਪਰ ਉਹਨਾਂ ਦੇ ਚਿਹਰੇ ਦੀ ਕੋਈ ਨਾ ਕੋਈ ਝਲਕ ਤੁਹਾਨੂੰ ਦੱਸ ਹੀ ਜਾਂਦੀ ਆ ਕਿ ਨਹੀਂ, ਇਹ ਅੰਦਰੋਂ ਤਾਂ ਖੁਸ਼ ਹੋਣ ਦਾ, ਜੋ ਚਿਹਰੇ ਤੋਂ ਖੁਸ਼ ਹੋਣ ਦਾ ਨਾਟਕ ਕਰ ਰਿਹਾ ਨਾ, ਇਹ ਅੰਦਰੋਂ ਇਹਨੂੰ ਇਹ ਗੱਲ ਪਚ ਨਹੀਂ ਰਹੀ। ਤੇ ਫਿਰ ਉਹੀ ਇਨਸਾਨ ਦੂਜੇ ਜਾਣੇ ਕੋਲ ਤੁਹਾਡੀ ਬੁਰਾਈ ਕਰੂਗਾ। ਹੁਣ ਗੱਲ ਕੋਈ ਵੀ ਹੋ ਸਕਦੀ ਆ, ਜ਼ਰੂਰੀ ਨਹੀਂ ਕੋਈ ਇੱਕ ਗੱਲ, ਕੋਈ ਵੀ ਗੱਲ ਹੋ ਸਕਦੀ। ਤੁਹਾਡੇ ਸੁਭਾਅ ਨੂੰ ਲੈ ਕੇ ਹੋ ਸਕਦਾ ਉਹ ਤੁਹਾਡੀਆਂ ਬੁਰਾਈਆਂ ਕਰਦਾ ਹੋਵੇ, ਤੁਹਾਡੇ ਕੰਮਕਾਰ ਨੂੰ ਲੈ ਕੇ ਤੁਹਾਡੀਆਂ ਬੁਰਾਈਆਂ ਕਰਦਾ ਹੋਵੇ। ਕਈ ਵਾਰ ਕਈ ਗੱਲਾਂ ਬਣ ਜਾਂਦੀਆਂ, ਕਿਉਂਕਿ ਜ਼ਿੰਦਗੀ ਵਿੱਚ ਚੱਲਦਿਆਂ, ਰਿਸ਼ਤਿਆਂ ਨੂੰ ਨਿਭਾਉਂਦਿਆਂ ਬੜਾ ਕੁਛ ਚੱਲਦਾ। ਤੇ ਫਿਰ ਉੱਥੇ ਕੁਝ ਲੋਕ ਦੋਗਲਾਪਨ ਕਰ ਜਾਂਦੇ ਨੇ ਕਿ ਦੋਨੋਂ ਹੀ ਲੱਡੂ ਆਪਣੇ ਹੱਥ ਵਿੱਚ ਰੱਖਣਾ ਚਾਹੁੰਦੇ ਨੇ। ਅਕਸਰ ਉਹ ਲੋਕ ਆਪਣੇ ਆਪ ਨੂੰ ਬਹੁਤ ਚਲਾਕ ਸਮਝਦੇ ਹੁੰਦੇ ਆ ਕਿ ਮੈਂ ਬਹੁਤ ਚਲਾਕ, ਸ਼ਾਇਦ ਇੱਧਰ ਦੀ ਗੱਲ ਉੱਧਰ ਤੇ ਉੱਧਰ ਦੀ ਗੱਲ ਇੱਧਰ ਨਹੀਂ ਆਉਂਦੀ ਹੋਵੇਗੀ। ਪਰ ਨਹੀਂ, ਉਹਨਾਂ ਇਨਸਾਨਾਂ ਦੀਆਂ ਗੱਲਾਂ ਦਾ ਵੀ ਪਤਾ ਲੱਗ ਜਾਂਦਾ ਕਿ ਉਹ ਸਾਡੇ ਬਾਰੇ ਕੀ ਗੱਲਾਂ ਕਰਦੇ ਨੇ। ਸੋ ਦੋਗਲੇ ਲੋਕਾਂ ਨੂੰ ਵੀ ਕੁਝ ਸਮਝ ਜਾਣਾ ਚਾਹੀਦਾ ਕਿ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਚੰਗੇ ਨੂੰ ਚੰਗਾ ਅਤੇ ਮਾੜੇ ਨੂੰ ਮਾੜਾ ਕਹਿਣਾ ਚਾਹੀਦਾ, ਸੱਚੇ ਨੂੰ ਸੱਚਾ ਅਤੇ ਝੂਠੇ ਨੂੰ ਝੂਠਾ ਜ਼ਰੂਰ ਕਹਿਣਾ ਚਾਹੀਦਾ, ਕਿਉਂਕਿ ਇਹ ਲੇਖਾ ਜੋਖਾ ਤਾਂ ਜ਼ਰੂਰ ਹੁੰਦਾ ਆ। ਅਤੇ ਫਿਰ ਜਿਨ੍ਹਾਂ ਨੂੰ ਇਹ ਗੱਲ ਦੀ ਸਮਝ ਲੱਗ ਜਾਂਦੀ ਆ, ਉਹਨਾਂ ਨੂੰ ਵੀ ਚਾਹੀਦਾ ਕਿ ਉਹ ਇਹੋ ਜਿਹੇ ਦੋਗਲੇ ਲੋਕਾਂ ਤੋਂ ਹਮੇਸ਼ਾ ਦੂਰੀ ਬਣਾ ਕੇ ਰੱਖਣ, ਕਿਉਂਕਿ ਉਹ ਨੁਕਸਾਨ ਜ਼ਰੂਰ ਕਰਦੇ ਨੇ। ਸੋ ਇਹੋ ਜਿਹੇ ਲੋਕਾਂ ਨੂੰ ਪਹਿਚਾਨਣਾ ਸਿੱਖੋ, ਇਹੋ ਜਿਹੇ ਲੋਕਾਂ ਨੂੰ ਸਮਝਣਾ ਸਿੱਖੋ। ਜੇਕਰ ਜ਼ਿੰਦਗੀ ਵਿੱਚ ਚੰਗਾ ਰਹਿਣਾ ਨਾ, ਜ਼ਿੰਦਗੀ ਨੂੰ ਸੌਖੀ ਰੱਖਣਾ ਨਾ, ਤਾਂ ਫਿਰ ਇਹੋ ਜਿਹੇ ਦੋਗਲੇ ਲੋਕਾਂ ਨਾਲ ਆਪਣੇ ਦਿਲ ਦੀਆਂ ਗੱਲਾਂ, ਆਪਣੇ ਘਰ ਦੇ ਭੇਤ ਬਿਲਕੁਲ ਨਹੀਂ ਦੇਣੇ ਚਾਹੀਦੇ। ਉਹਨਾਂ ਕੋਲ ਪਰਦਾ ਬਣਾ ਕੇ ਰੱਖਣਾ ਚਾਹੀਦਾ, ਕਿਉਂਕਿ ਉਹ ਤੁਹਾਡੇ ਨਹੀਂ ਆ। ਜੋ ਤੁਹਾਡੇ ਮੂੰਹ 'ਤੇ ਤੁਹਾਡੀਆਂ ਸਿਫਤਾਂ ਕਰਦੇ ਨੇ ਨਾ, ਤੁਹਾਡੇ ਨਹੀਂ ਹੋ ਸਕਦੇ। ਉਹ ਦੂਜੇ ਦੇ ਮੂੰਹ 'ਤੇ ਜਾ ਕੇ ਦੂਜੇ ਦੀਆਂ ਵੀ ਸਿਫਤਾਂ ਹੀ ਕਰਦੇ ਨੇ ਅਤੇ ਤੁਹਾਡੀਆਂ ਬੁਰਾਈਆਂ ਕਰਦੇ ਨੇ। ਇਸ ਲਈ ਆਪਾਂ ਅੱਗੇ ਵੀ ਕਾਫੀ ਵੀਡੀਓਜ਼ ਕਰ ਚੁੱਕੇ ਹਾਂ ਕਿ ਜੋ ਸੱਚਾ ਦੋਸਤ ਹੁੰਦਾ ਨਾ, ਸੱਚਾ ਮਿੱਤਰ ਹੁੰਦਾ ਜਾਂ ਕੋਈ ਆਪਣਾ ਹੁੰਦਾ ਨਾ, ਉਹ ਚੰਗੀ ਗੱਲ ਨੂੰ ਤਾਂ ਚੰਗੀ ਕਹਿੰਦਾ ਆ, ਪਰ ਮਾੜੀ ਗੱਲ ਨੂੰ, ਗਲਤੀ ਨੂੰ ਵੀ ਗਲਤੀ ਦੱਸਦਾ ਆ ਕਿ ਤੇਰੇ ਵਿੱਚ ਆਹ ਕਮੀ ਆ, ਇਸ ਨੂੰ ਵੀ ਸੁਧਾਰ ਕਰ ਲੈ। ਅਤੇ ਫਿਰ ਇੱਥੋਂ ਪਤਾ ਲੱਗ ਜਾਂਦਾ ਕਿ ਇਹ ਸਾਡਾ ਆ, ਇਹ ਸਾਡੇ ਮੂੰਹ 'ਤੇ ਵੀ ਤਾਂ ਸਾਡੀ ਬੁਰਾਈ ਕਰ ਹੀ ਰਿਹਾ ਆ ਨਾ। ਅਤੇ ਫਿਰ ਜਿਹੜੇ ਦੋਗਲੇ ਹੁੰਦੇ, ਉਹ ਤੁਹਾਡੇ ਮੂੰਹ 'ਤੇ ਕਦੇ ਤੁਹਾਨੂੰ ਮਾੜਾ ਨਹੀਂ ਕਹਿਣਗੇ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਗੱਲਾਂ ਜ਼ਰੂਰ ਚੰਗੀਆਂ ਲੱਗੀਆਂ ਹੋਣਗੀਆਂ। ਅਤੇ ਸੋ ਇਨਸਾਨਾਂ ਨੂੰ ਪਹਿਚਾਨਣ ਦੀ ਸਮਝ ਜ਼ਰੂਰ ਰੱਖੋ। ਖੁਸ਼ ਰਹੋ, ਤੰਦਰੁਸਤ ਰਹੋ।